ਤਕ ਕਦੋਂ ਤੁਸੀਂ ਆਪਣੇ ਯੂ ਐਸ اے ਗਏ ਸੀਗੇ ਮੇਰਾ ਨਾਮ ਸੌਰਵ ਹੈ ਜੀ ਮੈਂ ਪਿੰਡ ਚੰਦੀਵਾਲ ਦਾ ਰਹਿਣ ਵਾਲਾ ਤਕ ਕਦੋਂ ਤੁਸੀਂ ਅਮਰੀਕਾ ਗਏ ਸੀ ਮੈਂ 27 27 ਜਨਵਰੀ ਨੂੰ ਬਾਰਡਰ ਕਰਾਸ ਕੀਤਾ ਹੈ ਅਮਰੀਕਾ ਦਾ ਕਿਵੇਂ ਤੁਸੀਂ ਉੱਥੇ ਫੜੇ ਗਏ ਕਿਵੇਂ ਤੁਹਾਨੂੰ ਡਿਪੋਰਟ ਕੀਤਾ ਕੀ ਗੱਲ ਹੋਈ ਜਿੱਦਾਂ ਹੀ ਅਸੀਂ ਬਾਰਡਰ ਕਰਾਸ ਕੀਤਾ ਪਹਾੜੀਆਂ ਪਹਾੜੀ ਇਲਾਕਾ ਸੀਗਾ ਦੋ ਤਿੰਨ ਦਿਨ ਲੱਗੇ ਉਹ ਦੋ ਤਿੰਨ ਘੰਟੇ ਸੋਰੀ ਲੱਗੇ ਆ ਜਿੱਦਾਂ ਰੋਡ ਤੇ ਚੜੇ ਉਦਾਂ ਹੀ ਪੁਲਿਸ ਆ ਗਈ ਉਹਨਾਂ ਨੇ ਸਾਨੂੰ ਫੜ ਲਿਆ ਦੇ ਫੜ ਕੇ ਸਾਨੂੰ ਚੌਂਗੀ ਲੈ ਗਿਆ ਉੱਥੇ 2-3 ਘੰਟੇ ਰੋਕਿਆ ਉਸ ਬਾਅਦ ਸਾਨੂੰ ਕੈਂਪ ਵਿੱਚ ਲੈ ਗਿਆ ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਲੈ ਕੇ ਫਿੰਗਰ ਕਰਾਏ ਫੋਟੋ ਕੀਤੇ ਐਂਡ ਸਿਗਨੇਚਰ ਹੋਏ ਉਹ ਤੋਂ ਬਾਅਦ ਸਾਨੂੰ ਕੈਂਪ ਇਸਟਾ 15-18 ਦਿਨ ਸਾਨੂੰ ਉੱਤੇ ਵਿੱਚ ਰੱਖਿਆ ਕੋਈ ਸਾਡੇ ਬਿਆਨ ਨਹੀਂ ਹੋਈ ਕੋਈ ਕੁਝ ਨਹੀਂ ਹੋਇਆ ਸਾਨੂੰ ਉਹਨਾਂ ਨੇ ਕੱਲ ਪਰਸੋ ਸੀ ਆਏ ਪਰਸੋ ਉਹਨਾਂ ਨੇ ਕਿਹਾ ਕਿ ਦੂਜੇ ਕੈਂਪ ਸ਼ਿਫਟ ਕਰਨ ਲੱਗਿਆਂ ਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ ਉਦੋਂ ਉਹਨਾਂ ਨੇ ਸਾਨੂੰ ਗਿਆ ਵੀ ਤੋਂ ਇੰਡੀਆ ਵਾਪਸ ਭੇਜਣ ਲੱਗਿਆਂ ਤਾਂ ਤੁਸੀਂ ਇੱਥੋਂ ਕਿਵੇਂ ਗਏ ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮੱਗਲ ਭੇਜੇ ਕੋਈ ਜ਼ਮੀਨ ਜਾਇਦਾਦ ਵਿੱਚ ਕਿੰਨੇ ਤਕਰੀਬਨ 45-46 ਲੱਖ ਰੁਪਏ ਲਾਦੇ ਸੀ ਕਿੱਥੋਂ ਲਿਆਏ ਪੈਸਾ ਜ਼ਮੀਨੇ ਵਿੱਚ ਹੀ ਦੋ ਕਿਲੇ ਕੋਈ ਰਿਸ਼ਤੇਦਾਰਾ ਦੜ ਕੇ ਵਿਆਹ ਚੱਕਿਆ ਤੁਹਾਡੀ ਗਵਰਨਮੈਂਟ ਨਾਲ ਵੀ ਗੱਲ ਹੋਈ ਹੈ ਕੀ ਕਹਿੰਦੀ ਗਵਰਨਮੈਂਟ ਗਵਰਨਮੈਂਟ ਨੇ ਇਹੋ ਕਿਹਾ ਵੀ ਬਤਵਾਦ ਅਸੀਂ ਕਾਰਵਾਈ ਕਰਾਂਗੇ ਜਿੱਦਾਂ ਵੀ ਹੋਇਆ ਤੁਸੀਂ ਹੁਣ ਕੀ ਚਾਹੁੰਦੇ ਹੋ ਅਸੀਂ ਇਹ ਨਹੀਂ ਹੋਈ ਜਾਂਦੇ ਸਾਡੀ ਬਾਤ ਵਾਤ ਮਤਲਬ ਕੀਤੀ ਜਾਵੇ ਜਿੱਦਾਂ ਮੇਰੇ ਮਾਪਿਆਂ ਨੇ ਜ਼ਮੀਨ ਵੇਚ ਕੇ ਕਰਜ਼ਾ ਚਾਕੇ ਮੈਨੂੰ ਭੇਜਿਆ ਸੀ ਕਿ ਕੁਝ ਬਣ ਜਾਊਗਾ ਪਰ ਉਥੋਂ ਦੀ ਸਰਕਾਰ ਦੇ ਜਿੱਦਾਂ ਦੇ ਵੀ ਰੋਲ ਹੋਏ ਸਾਨੂੰ ਬਾਸ ਵੇਚ ਦਿੱਤਾ ਕਿ ਇੰਡੀਆ ਤੁਸੀਂ ਇਧਰੋਂ ਕਦੋਂ ਗਏ ਸੀਗੇ ਤਾਂ ਕਿਵੇਂ ਕਿੰਨੇ ਚਿਰ ਚੋਂ ਉੱਥੇ ਤੁਸੀਂ ਪਹੁੰਚੇ ਮੈਂ ਤਾਂ 17 ਦਸੰਬਰ ਨੂੰ ਗਿਆ ਸੀਗਾ ਤੇ तकरीबन ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬਟਰਕ੍ਰੋਸ ਕਰ ਲਿਆ ਸੀ ਕਿਹੜੇ ਰੂਟ ਤੋਂ ਨਿੱਕਰੋਂ ਦੀ ਗਏ ਸੀ ਤੁਸੀਂ? ਇੱਥੋਂ ਪਹਿਲੇ ਇੰਡੀਆ ਚੋਂ ਕਿੱਧਰ ਗਏ? ਇੱਥੋਂ ਪਹਿਲੇ ਮੈਂ ਮਲੇਸ਼ੀਆ ਗਿਆ ਸੀ ਮਲੇਸ਼ੀਆ ਹਫਤਾ ਲੈ ਕੇ ਵਾਪਸ ਆ ਬੰਬੇ 10 ਦਿਨ ਬੰਬੇ ਰੁਕਿਆ। ਬੰਬੇ ਤੋਂ ਐਸਟਰਡੈਮ ਐਸਟਰਡੈਮ ਤੋਂ ਉਪਨਾਮਾ ਗਿਆ ਸੀਗਾ। ਉਪਨਾਮਾ ਤੋਂ ਤਾਪਾਜੁਲਾ ਤਾਪਾਜੁਲਾ ਤੋਂ ਮੁਕਸੀਕੋ ਸਿਟੀ। ਮੁਕਸੀਕੋ ਸਿਟੀ ਤੋਂ ਚੈਨ 4 ਦਿਨ ਲੱਗੇ ਉਹਨਾਂ ਸਾਨੂੰ ਟੈਕਸੀਆਂ ਰਾਈ ਅੱਗੇ ਲੈ ਕੇ ਗਿਆ ਤੇ ਬਾਰਡਰ ਕ੍ਰੋਸ ਕਰਾਇਆ। ਬਾਰਡਰ ਕਿਹੜਾ ਉੱਪਰੋਂ ਕ੍ਰੋਸ ਕਰਾਇਆ ਜਾਂ ਕਿਤੋਂ ਨਹੀਂ ਨਹੀਂ ਬਾਰਡਰ ਨੀਚੋਂ ਹੈ ਤਾਰ ਸੀਗੀ ਤਾਰ ਦੇ ਨੀਚੋਂ ਟਪਾਤਾ ਦੇ। ਟੋਟਲ ਕਿੰਨੇ ਦਿਨ ਹੋਣ ਤੁਸੀਂ ਉੱਥੇ ਕਿੰਨੇ ਮਹੀਨੇ ਲਗਾ ਕੇ ਆਏ ਹੋ ਟੋਟਲ ਮੈਨੂੰ ਕਰ ਨਿਕਲਦੇ ਆ ਤਾਂ ਅੱਜ ਤੱਕ ਮੈਨੂੰ ਤਕਰੀਬਨ 2 ਕੁ ਮਹੀਨੇ ਹੋ ਗਏ ਤੇ ਤੁਸੀਂ ਉਹ ਅਮਰੀਕਾ ਗਵਰਨਮੈਂਟ ਨੂੰ ਰਿਕੁਐਸਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਨਾਲ ਨਜਾਇਜ਼ ਹੋ ਰਹੀ ਉਹਨਾਂ ਨੂੰ ਅਸੀਂ ਬਹੁਤ ਰਿਕੁਐਸਟ ਕੀਤੀ ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇੱਥੇ ਰਿਲੀਜ਼ ਕਰ ਦਾਂਗੇ ਨੈਕਸਟ ਕੈਂਪੇਨ ਸਿੱਟ ਦਾਂਗੇ ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ ਕੋਈ ਸੁਣਵਾਈ ਨਹੀਂ ਹੋਈ ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ ਹੱਥਕੜੀਆਂ ਵੀ ਲਗਾਈ ਹਾਂ ਜੀ ਜੀ ਉਹਨਾਂ ਨੇ ਸਾਡੇ ਪੈਰਾਂ ਤੇ ਹੱਥਕੜੀਆਂ ਨਹੀਂ ਆਇਆ ਹੱਥ ਇਦਾਂ ਸੰਗਲ ਪਾਏ ਹੋਏ ਸੀਗੇ ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਮੋਬਾਈਲ ਵਗੈਰਾ ਜਿੱਦਣ ਅਸੀਂ ਬਾਰਡਰ ਕ੍ਰੋਸ ਕੀਤਾ ਉਦੋਂ ਹੀ ਉਹਨਾਂ ਨੇ ਜਮ੍ਹਾਂ ਕਰ ਲਏ ਸੀਗੇ ਸਾਨੂੰ ਨਾ 18-20 ਦਿਨ ਕੈਂਪ ਵਿੱਚ ਰੱਖਿਆ ਕੋਈ ਵੀ ਸਾਡੀ ਗੱਲਬਾਤ ਨਹੀਂ ਹੋਈ ਪਿੱਛੇ ਪਰਿਵਾਰ ਨਾਲ ਤੁਸੀਂ ਹੁਣ ਅਮਰੀਕਾ ਗਵਰਨਮੈਂਟ ਨੂੰ ਵੀ ਕੁਝ ਕਹਿਣਾ ਚਾਹੋਗੇ ਕਿ ਉਹਨਾਂ ਨੇ ਇਹਨਾਂ ਜਿਹੜਾ ਇੰਡੀਅਨਸ ਨਾਲ ਧੱਕਾ ਕਰ ਰਹੇ ਨੇ ਅਮਰੀਕਾ ਗਵਰਨਮੈਂਟ ਤੋਂ ਅਸੀਂ ਹੁਣ ਕੀ ਕਹਿਣਾ ਚਾਹੁੰਦੇ ਜਿੱਦਾਂ ਦੇ ਵੀ ਉਹਨਾਂ ਦੇ ਰੋਲ ਹੋਏ ਉਹਨਾਂ ਨੇ ਕੀਤਾ ਪਰ ਬਹੁਤ ਹੀ ਧੱਕਾ ਕੀਤਾ ਇੰਡੀਆਨ ਨਾਲ ਲੋਕਾਂ ਨੇ ਆਪਦੇ ਘਰ ਵੇਚ ਕੇ ਜ਼ਮੀਨਾਂ ਵੇਚ ਕੇ ਗਿਆ ਸੀ ਕਿ ਚੱਲ ਕੁਝ ਬਣ ਜਾਏਗਾ ਮਾਬੇ ਉਹ ਕੋਈ ਸੌਕੇ ਹੋ ਜਾਣਗੇ ਪਰ ਨਹੀਂ ਉਹ ਗੱਲ ਬਣੀ ਨਹੀਂ